ਕੀ ਕਰੀਏ, ਕੁਝ ਨਹੀਂ ਹੈਗਾ ਸਾਡੇ ਕੋਲ ਕਰਨ ਨੂੰ।
ਪਹਿਲਾਂ ਦੱਸਿਆ ਯਾਰ ਵੀ ਇੱਥੇ ਇੰਨੇ ਜਾਣੇ ਸਿਆਹ ਕਰਦੇ ਫਿਰਦੇ ਆਂਗੇ, ਅਸੀਂ ਇੱਥੇ ਆਏ ਆਂਗੇ।
ਸਾਨੂੰ ਤਾਂ ਕੰਮ ਤੇ ਲਾਇਆ ਜੀ, ਅਸੀਂ ਇੱਥੇ ਧੁੱਪੇ ਖੜੇ ਆ, ਵਧੀਆ ਨਿਆਰੇ ਨਾਲ ਧੁੱਪੇ ਖੜੇ ਆ।
ਆ ਕੇ ਬੈਠਾ ਪਿਆ ਭੁੱਖੇ ਆ,
ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਦੇਖੋ, ਇਹ ਸਾਨੂੰ ਖੇਡਣ ਨੂੰ ਦਿੱਤੇ ਹੋਇਆ ਚਾਰ ਪੰਜ ਕਤੂਰੇ।
ਭੁੱਖੇ ਆ ਵਿਚਾਰੇ,
हमारे यहाँ ऐसा ही होता है।
ਆ ਕੇ ਬੈਠੇ ਆ। ਰੋਟੀ ਨਾ ਚਾਹੀਦਾ ਡੱਬਾ ਖੋਲ ਕੇ ਕਿਤੇ ਪਏ ਇਹਨਾਂ
ਐ
ਬਸ ਭੁੱਖੇ ਆ ਵਿਚਾਰੇ, ਦੀ ਮਾਂ ਨਹੀਂ ਲੱਗਦੇ ਨਾ। ਕੱਲ੍ਹ ਦੇ ਢਿੱਲੀ ਹੋਈ ਸੀਗੀ। ਤਾਂ ਬੜੇ ਜਾਣ ਸਕੇ ਕੱਦਨ ਦਾ ਰੋਟੀ ਪਾ ਰੱਜ ਵੀ ਜਾਵੇ। ਇਹ ਤੇ ਕਰੋ ਛੱਡ ਤੇ ਬੁਰਕੀ ਬੁਰਕੀ ਮਸਾ ਹੋਈ ਇਹਨਾਂ ਨੂੰ।
ਹਾਂ, ਇਹਨਾਂ ਨਾਲ ਹੀ ਟਾਈਮ ਪਾਸ ਕਰਨਾ ਪਊਗਾ ਹੋਰ ਆਪਾਂ ਨੂੰ, ਹੋਰ ਕੀ ਕਰਨਾ ਪਊ।
ਬਈ ਯਾਰ, ਨਾ ਹੁਣ ਕਹਿੰਦੇ ਸਕਰੀਨਸ਼ਾਟ ਮਾਰਨਾ।
ਸਕਰੀਨਸ਼ਾਟ ਮਾਰਨਾ।
ਤੇਰਾ ਬੜਿਆ ਤੇਰਾ ਬੜਾ ਨੰਗਾ ਪਾਲਟੀ ਚ
ਕੀ ਕਰੀਏ, ਕੀ ਕਰੀਏ, ਕੀ ਕਰੀਏ?
ਮੈਂ ਵੀ ਕਿੰਨੀ ਦੇਰ ਸੀ
ਜਮਾਂ ਦੇਖ ਕੇ ਕਿਵੇਂ ਬੈਠੇ ਇਕੱਠੇ ਹੋ ਕੇ
ਮੈਂ ਹੋ ਗਿਆ ਹੜੇ ਦੇ ਹਲੇ ਚੰਨ ਤੋਂ ਤੱਕ ਤੱਕ ਪਰਾਂ ਹੋਇਆ ਮੜਿਆ।
ਹੈ। ਧੁੱਪ ਆਉਣ ਦੇ ਇਹਨਾਂ ਨੂੰ, ਲੈ ਇਕੱਠੇ ਹੋ ਕੇ ਬਹਿ ਗਏ, ਧੁੱਪ ਸੇਕਦੇ ਆ ਇਹ ਵੀ।
ਅੱਜ ਤੜਕੇ ਦੀ ਭੱਜੇ ਆਪਣੇ ਕੋਲੇ ਨਾ ਇਹ।
ਹਾਂ,
ਆਪਾਂ ਦੇਖ ਲਿਆ
ਇਹ ਪਛਾਣਨ ਲੱਗ ਗਿਆ ਆਪਾਂ ਨੂੰ ਵੀ ਉਹੀ ਬੰਦੇ ਆ ਜਿਹੜੇ ਰੋ- ਰੋਜ਼ ਹੁੰਦੇ ਆ।
ਰੋਜ਼ ਇੱਥੇ ਬੇਲੇ ਗਾਲਾਂ ਕੱਢ ਕੇ ਮੁੜਦੇ ਹੈਗੇ।
ਕੰਮ ਤਾਂ ਕਰਦੇ ਨਹੀਂ, ਇਹਨਾਂ ਨੂੰ ਪਤਾ ਇਹ ਕੰਮ ਤਾਂ ਕਰਦੇ ਨਹੀਂ।
ਰੋਸ਼ਨੀ ਪ੍ਰਬੰਧ ਵੇਖੋ, ਡੈਸ਼ਬੋਰਡ ਤੋਂ ਗੇਜ ਰੱਖੋ, ਵੇਖੋ ਕਿ ਦੇਖੋ, ਹਾਂ। ਟਾਇਰ ਦਬਾ ਕੇ ਦੇਖੋ, ਰੇਡੀਏਟਰ ਢੱਕ
ਆ ਫੇਰ ਆ ਗਏ ਓਏ।
ये भगवान क्या जुल्म है।
ਕੇ ਰੱਖ ਦੇਖੋ, ਰੇਡੀਏਟਰ ਢੱਕਣ ਦੇਖੋ, ਰੇਡੀਏਟਰ ਢੱਕਣ ਦੇਖੋ, ਫਾਲਤੂ ਕੇ ਇੰਜਨਾਂ ਵਿੱਚ ਦੇਖੋ, ਤਰਪਾਲ ਦੇਖੋ, ਪਹਿਲੇ ਨੁਕਸਾਂ ਦੀ ਰਿਪੋਰਟ ਦੇਖੋ, ਜੇਕਰ ਦੂਰ ਨਹੀਂ ਹੈ ਕਿਸੇ ਚੈੱਕ ਕਰੋ ਨੀਚੇ ਦੀ।
ਨਾ ਇਹ ਹੱਥ ਮਿਲਾਉਂਦਾ। ਅੱਛਾ ਅੱਛਾ,
ਪੰਜ ਮਿੰਟ ਖੜ ਜਾ।
ਹਾਂ ਕਰ ਫਿਰ।
ਹਜੇ ਪੈਸੇ ਹੈ ਹੀ ਨਹੀਂ, ਜੇ ਪੈਸੇ ਹੁੰਦੇ ਤਾਂ ਮੈਂ ਹੋਰ ਨਾ ਕੁਛ ਕਰ ਲੈਂਦਾ।
ਯਾਰ ਤੂੰ ਸਾਨੂੰ ਵੀ ਜਿੰਨੀ ਪੇਮੈਂਟ ਕਰੀ ਜਾਏਗਾ,
ਹੋਰ ਰੋਨੀ
ਹਾਂ,
ਪੰਜ ਪੰਜ ਮਿੰਟ ਬਾਅਦ ਉਹਨੇ ਉਹਨੇ ਵਧੀ ਜਾਣਗੇ ਤੇਰੇ।
ਬਚ ਹੋ
ਅੱਛਾ,
ਮੈਂ ਕੋਈ ਵੱਡੀ ਗੱਲ ਨਹੀਂ,
ਮੋਨੇਟਾਈਜ਼ ਕਰਨ ਵਾਸਤੇ ਯਾਰ ਐ ਨਹੀਂ ਕਰਨਾ, ਉਹਦੇ ਵਿਊ ਵੀ ਘੱਟ ਹੀ ਆਉਣਗੇ, ਵਿਊ ਇੰਨੇ ਨਹੀਂ ਆਉਂਦੇ।
ਵਿਊ ਵੀ ਜਿੰਨੇ ਮਰਜ਼ੀ ਕਰਾ ਲਈ।
ਵਿਊ ਵੀ ਜਿੰਨੇ ਮਰਜ਼ੀ ਹਰੇਕ ਵੀਡੀਓ ਤੇ, ਫਿਰ ਤਾਂ ਹਰੇਕ ਵੀਡੀਓ ਤੇ ਪੈਸੇ ਦੇਣੇ ਪਿਆ ਕਰਨਗੇ ਹੈਂ।
ਹਰ ਇੱਕ ਵੀਡੀਓ ਤੇ ਬਣ ਕੇ ਆਇਆ ਕਰਨਗੇ
ਇੱਕ ਕੇ ਕਰਾ ਲਈ, ਦੋ ਕੇ ਕਰਾ ਲਈ, ਤਿੰਨ ਕੇ ਕਰਾ ਲਈ।
ਅੱਛਾ,
ਬਾਈ। ਇੱਧਰ ਪੈਸੇ ਲੱਗੇ ਸਾਨੂੰ ਦੇ ਦੇ ਕਿਹੜੇ ਹੱਦੋਂ ਚ।
ਹਾਂ, ਮੈਂ ਕਰ ਲਾਂਗੇ।
ਸਵਾਦ ਤਾਂ ਤਾਂ ਨਾ ਜੇ ਆਪੇ ਆਉਣ, ਆਪੇ ਆਪੇ ਆਉਣਗੇ ਮਸ਼ਹੂਰ, ਆਪੇ ਤਾਂ ਆਉਣਗੇ।
ਆਪੇ ਤਾਂ ਆਪੇ ਪੰਜ ਸਾਲ ਨਹੀਂ ਆਉਣੇ ਤੇਰੇ ਕੋਲੇ।
अच्छा, हमको सिखा रिया है।
ਕੋਈ ਨਾ, ਜੇ ਮਿਹਨਤ ਕਰਾਂਗੇ ਫਿਰ ਤਾਂ ਆਉਣਗੇ ਹੀ। ਪੁਣੀ ਪੁਣੀ ਆ ਮੈਂ।
ਹਾਂਜੀ, ਸਾਲ ਚ ਪਾਉਣੀ ਪਾਉਣੀ ਆ ਆਪਾਂ ਲਗਾਤਾਰ।
ਬਲੌਗਿੰਗ ਬਈ ਤੁਸੀਂ ਪੰਜ ਮਿੰਟ ਖੜਨਾ, ਹੁਣ ਸਬਸਕ੍ਰਾਈਬ ਕਰ ਦੇਣਾ ਜਿੰਨੇ ਮਰਜ਼ੀ ਕਰਾ
ਹਾਂਜੀ ਗਾਇਸ, ਇਹ ਆਪਣੇ ਦੋਸਤ ਮਿੱਤਰ ਸਾਰੇ
ਹਾਂ, ਅਸੀਂ ਬਈ ਇਹਦੇ ਫੈਨ ਆ ਗਏ ਬਹੁਤ ਵੱਡੇ।
ਨਹੀਂ ਝੂਠ ਬੋਲ ਰਹਾ ਹੈ।
ਲਾਈਕ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਇਹਦੇ, ਗਿਆਨੀ ਦਾ ਪੂਰਾ ਵਧੀਆ ਚੈਨਲ ਆ ਮੁੰਡੇ ਦਾ। ਧੱਕ ਪਾ ਕੇ ਰੱਖੋ ਮੇਰੇ ਵੀਰੋ ਚੈਨਲ।
ਕਰਦੇ ਆ ਹੁਣ ਫਿਰ ਲਾਈਕ। ਬਿੱਲੇ ਖੜੇ ਕੀ ਕਰੀਏ ਸੀ, ਫੋਨ ਹੀ ਚਲਾਈ ਜਾਂਦੇ ਬਸ। ਕੀ ਕਰੀ ਜਾਂਦਾ ਫੋਨ ਤੇ ਓਏ? ਇੰਸਟਾਗ੍ਰਾਮ ਖੋਲੀ ਬੈਠਾ। ਦੇਖੋ ਅਸੀਂ ਬੈਠੇ ਆ ਟੌਰ ਨਾਲ, ਦਫ਼ਤਰੀ ਕੰਮ ਚ ਆਏ ਹੋਏ ਆ ਅਸੀਂ ਮਾੜੇ ਜਿਹੇ। ਉਧਰ ਵੀ ਬੈਠੇ ਦੋ ਮੁੰਡੇ। ਕਿਵੇਂ ਮੁੰਡਿਓ, ਕਿਵੇਂ ਹੋ? ਚਾਹ ਚੂਹ ਪੀ ਲਈ ਫਿਰ? ਅਸੀਂ ਦਫ਼ਤਰੀ ਕੰਮ ਕਰੀ ਜਾਂਦੇ ਆ। ਮੇਰੇ ਨਾਲ ਮੁੰਡਾ ਬੈਠਾ ਆਪਣੇ।
ਦੁਖਣ ਲੱਗ ਗਿਆ ਜੀ ਇੱਥੇ ਇੱਥੇ ਹੈ ਓਏ, ਹੈ ਓਏ, ਕੱਲ ਬਾਰਾਂ।
ਹੋਰ ਆਹ ਕੰਮ ਕਰੀ ਜਾਂਦੇ ਆ ਵਧੀਆ।
ਓਏ ਇਧਰੋਂ ਪੁੱਛ ਉਹਨਾਂ ਤੋਂ ਕਾਹਤੋਂ ਯਾਰ, ਕੀ ਕਰੀ ਜਾਂਦਾ
ਨਹੀਂ, ਆਏ ਪੁੱਛ ਵੀ ਹੁਣ ਅਸੀਂ ਬਾਹਰ ਆਏ ਸੀਗੇ। ਬੋਲ।
ਬਾਈ? ਹੁਣ ਅਸੀਂ ਆਏ ਸੀ ਬਾਹਰ ਦਫ਼ਤਰ।
ਮੈਂ ਆਏ ਕੌਣ ਬੋਲਦਾ ਹੁੰਦਾ?
ਉਧਰ ਨੂੰ ਕਰੋ ਯਾਰ,
ਆਏ ਕੌਣ ਬੋਲਦਾ ਹੁੰਦਾ?
ਉਧਰ ਨੂੰ ਕਰੋ ਯਾਰ ਗੱਲ।
ਹਾਂਜੀ ਦੋਸਤੋ, ਹੁਣ ਅਸੀਂ ਬਾਹਰ ਹੀ ਆਏ ਆ।
ਇਹ ਮੇਰਾ ਬੁੱਗਾ ਗਾ, ਆ ਮੇਰਾ ਬੁੱਗਾ ਗਾ।
ਉਹ ਤਾਂ ਪੁੱਛ, ਉਹ ਮੋੜ ਵਾਲ ਤੋਂ ਕਰੀ, ਮੋੜ ਵਾਲ ਦੱਸ।
ਹਾਂ ਓਏ ਬੋਲ। ਲੈ ਬੋਲ, ਬੋਲ ਦੇ।
ਚੱਲ ਮੈਂ ਇੱਕ ਪਾਸੇ ਬਾਹਰ ਦਫ਼ਤਰ ਚੋਂ ਕੰਮ ਕੁਮ ਕਰਕੇ ਬੱਚਿਆਂ ਦਾ ਬਾਡੀ ਦੇਖਣਾ। ਉਧਰ ਨੂੰ ਘੁਮਾਓ ਕਿਰਾ ਕੈਮਰਾ, ਇੱਧਰ ਨਹੀਂ ਰੱਖਣਾ, ਉੱਧਰ ਰੱਖਣਾ।
ਹਾਂ ਕਮਾਤਾ। ਹਾਂ, ਉਧਰ ਹੀ ਰੱਖਣਾ। ਉਹ ਦਫ਼ਤਰ ਤੋਂ ਆਏ ਆ ਜੀ ਅਸੀਂ ਹੁਣ ਕੰਮ ਕਰਕੇ। ਵਧੀਆ ਵਧੀਆ ਨਿਆਰੇ ਸੀ ਅੰਦਰ ਮੋਲ ਸੀ, ਪਰ ਮੈਡਮ ਦੀ ਰੈਟਿੰਗ ਬੜੀ ਗੰਦੀ ਸੀਗੀ।
ਤੇ ਚਾਰ ਬੰਦੇ
ਮਿਲ ਗਈ ਸੀ ਆਪਾਂ ਨੂੰ। ਹੁਣ ਆਪਾਂ ਜੀ ਜਾਈ ਜਾਂਦੇ ਘਰੇ। ਆਪ ਅੱਜ ਆਪਾਂ ਦਫ਼ਤਰੀ ਕੰਮ ਕੀਤਾ ਸੀ, ਕੱਲ ਵੀ ਆਪਾਂ ਦਫ਼ਤਰੀ ਕੰਮ ਹੀ ਕਰਨਾ ਸਾਰਾ। ਜੋੜ ਘਟਾਓ ਦਾ ਕੰਮ ਹੀ ਆ ਉਹ, ਬੜਾ ਔਖਾ ਨਹੀਂ ਹੈਗਾ। ਦਫ਼ਤਰੀ ਕੰਮ ਨਾਲ ਵਧੀਆ ਅਫਸਰਾਂ ਵਾਲੀ ਫੀਲਿੰਗ ਸੀ ਅੱਜ ਪੂਰੀ। ਘਰੇ ਜਾਈ ਜਾਂਦੇ ਆ। ਮੈਂ ਦੁਕਾਨ ਤੇ ਆਇਆ, ਗੱਡੀ ਦੀ ਚਾਬੀ ਘਰੇ ਪਈ ਹੈਗੀ। ਹੁਣ ਮੈਂ ਕੀ ਕਰਾਂ ਇੱਥੇ? ਮੈਂ ਤਾਂ ਗੱਡੀ ਚਲਾਉਣ ਆਇਆ ਸੀਗਾ ਇੱਥੇ, ਗੱਡੀ ਦੀ ਚਾਬੀ ਨਹੀਂ ਹੈਗੀ। ਹੈਂ, ਹੁਣ ਕੀ ਕਰੀਏ? ਗੱਡੀ ਦੀ ਚਾਬੀ ਘਰੇ ਲੈਣ ਘਰੇ ਵੀ ਨਹੀਂ ਜਾ ਸਕਦੇ।
ਛਿੱਤਰ ਖਾ ਲਾ, ਛਿੱਤਰ ਖਾ ਲਾ।
ਹੈਂ, ਜਾਏ ਤੂੰ ਲਿਆ ਕੇ ਦੇ ਘਰੋਂ ਚਾਬੀ, ਲਿਆ ਕੇ ਦੇ ਘਰੋਂ ਚਾਬੀ।
ਮੈਂ ਕੋ ਲਿਆ ਕੇ ਦੇਵਾਂ? ਆਪੇ ਆ ਕੇ ਦੇ।
ਗਾਇਸ, ਹੁਣ ਕੀ ਕਰੀਏ? ਤੁਸੀਂ ਤੁਸੀਂ ਦੱਸੋ।
ਉਹ ਰੇੜਾ ਖੜਾ, ਰੇੜਾ ਚਲਾ ਲਾ।
ਰੇੜਾ ਰੇੜਾ ਨਹੀਂ ਚਲਾਉਂਦੇ ਹੁੰਦੇ ਅਸੀਂ।
ਢੋਲ ਦੇ ਵਿੱਚ ਬਹਿ ਜਾ।
ਢੋਲ ਦੇ ਵਿੱਚ ਬਹਿ ਜਾ।
ਬਾਅਦ ਚ।
ਆ ਮੂੰਹ ਕਿਵੇਂ ਕਰ ਰੱਖਿਆ ਸੀਗਾ
ਮੈਂ ਦੇ ਰਹੀ ਸੀ, ਤੂੰ ਕੁਝ ਬੋਲੇਗਾ।
ਗਾਇਸ? ਇਹਨੇ ਮੂੰਹ ਕਿਵੇਂ ਕਰ ਰੱਖਿਆ ਸੀਗਾ? ਕਿਉਂ ਉਹਨੇ ਦੇਖੋ, ਇਹਦਾ ਸ਼ਟਰ ਵੀ ਨੀ ਲੱਗਣਾ ਦੇਖੋ, ਦੇਖੀ। ਚੱਲ ਲਾ ਜ਼ੋਰ, ਖਾਲੀ ਨਾ ਘਮਾਈ ਜਾਈ ਉਹਨੂੰ।
In the midnight glow where the stars align, we lose ourselves in the rhythm divine.
ਚੱਲ ਚੱਲ ਚੱਲ, ਸ਼ੁਕਰ ਉੜ ਗਈ ਦਿਮਾਗ 'ਚ ਤੇਰੇ। ਮੈਨੂੰ ਤਾਂ ਲੱਗੇ ਸੀ ਨਾਲ ਹੀ ਲੈ ਸੀਗੇ ਇਹਨੂੰ ਥੱਲੇ।
Underneath the sky painted with dreams, we chasing echoes of silent screams.
ਹੁਣ ਆਸ਼ੂ ਹੌਲੀ ਹੌਲੀ ਲੁਪਤ ਹੋ ਰਹੀ ਹੈ ਇਹ ਇਹ ਪ੍ਰਜਾਤੀ ਲੁਪਤ ਹੋ ਰਹੀ ਹੈ ਆਸ਼ੂ ਦੀ।
Caught in the spell of the cosmic night, our fantasies bloom in the pale moonlight.
ਏ ਹੋ ਗਈ ਲੁਪਤ। ਆ ਗਈ ਹੁਣ ਆਸ਼ੂ, ਫੇਰ ਆ ਗਈ ਇਹ।
We let go of all that we know and dance in the stardust gentle flow.
ਲਾ ਜ਼ੋਰ, ਲਾ ਜ਼ੋਰ, ਲਾ ਜ਼ੋਰ, ਲਾ।
Dancing in the stardust, moonlight
ਇਹ ਮਾੜਾ ਜਿਹਾ ਰਹਿ ਗਿਆ, ਮਾੜਾ ਜਿਹਾ ਰਹਿ ਗਿਆ, ਮਾੜਾ ਜਿਹਾ ਰਹਿ ਗਿਆ।
just you and me, lost in the moment. Our spirits ignite
ਉਹੀ ਕਰੀ ਜਾਂਦੀ ਆ।
as we twirl in the magic of the cosmic night.
ਦੇਖ ਆਏ ਐ ਚੀਟਿੰਗ ਹੋ ਗਈ ਆਪਣੇ ਨਾਲ, ਉਹ ਡੈਡੀ ਨਾਲ ਬਹਿ ਕੇ ਬਾਕੀ ਘਰੇ।
In constellations we find our way through the celestial symphony we'll sway. With every step we leave our cares behind. In this celestial ballroom, love's divine. Caught in the spell of the cosmic.